ਪੁਲਿਸ ਸਟੇਸ਼ਨ ਸਾਲਾ ਦੇ ਵਿੱਚ ਇੱਕ ਰਿਪੋਰਟ ਹੋਇਆ, ਮਿਸਟਰ ਅਮਿਤ ਕੁਮਾਰ ਹੈ ਜੋ ਨੰਗਲ ਕੋਟਲੀ ਦੇ ਰਹਿਣ ਵਾਲੇ ਆ। ਇਹ ਸਾਡੇ ਅਸ਼ਵਨੀ ਬਹਿਲ ਨੇ ਅਹ, ਗੁਰਦਾਸਪੁਰ ਦੇ, ਉਹ ਬੀੜੀ ਸਿਗਰਟ ਦਾ ਕੰਮ ਕਰਦੇ ਆ। ਇਹ ਉਹਨਾਂ ਦੇ ਸੇਲਜ਼ਮੈਨ ਆ ਔਰ ਜੋ ਪੇਮੈਂਟ ਹੈ ਇਹ ਇਕੱਠੀ ਕਰਦੇ ਆ। ਸੋ ਕੱਲ੍ਹ ਇਹਨੇ ਪੁਲਿਸ ਸਟੇਸ਼ਨ ਸ਼ਾਲੇ ਰਿਪੋਰਟ ਕੀਤੀ ਵੀ ਮੈਂ ਮੁਕੇਰੀਆਂ ਤੋਂ ਇੱਕ ਲੱਖ ਸੱਤਰ ਹਜ਼ਾਰ ਰੁਪਇਆ ਲੈ ਕੇ ਆ ਰਿਹਾ ਸੀ। ਸੋ ਰਸਤੇ ਵਿੱਚ ਅਹ, ਸ਼ਾਲੇ ਦੇ ਥੋੜਾ ਬਾਹਰਲੇ ਪਾਸੇ ਰੋਡ ਦੇ ਉੱਤੇ ਕੁਝ ਦੋ ਬੰਦੇ ਆਏ ਆ ਆਲਟੋ ਕਾਰ ਦੇ ਵਿੱਚ। ਉਹਨਾਂ ਨੇ ਆ ਕੇ ਸਾਨੂੰ ਰੋਕ ਕੇ ਸਾਡੇ ਕੋਲੋਂ ਅ, ਪੈਸੇ ਖੋਹ ਲਏ ਆ। ਸੋ ਉਸ ਤਫਤੀਸ਼ ਸ਼ੁਰੂ ਕੀਤੀ ਗਈ ਸਾਰੀ। ਜਦੋਂ ਕੰਗਾਲ ਕੀਤੀ ਗਈ ਤਾਂ ਇਹ ਸ਼ੱਕ ਹੋਇਆ ਐਸਐਚਓ ਸਾਡੇ ਪੁਰਾਣਾ ਸ਼ਾਲਾ ਨੂੰ ਕਿ ਇਹ ਸ਼ਾਇਦ ਝੂਠ ਬੋਲ ਰਿਹਾ। ਜਦੋਂ ਇਸ ਤੋਂ ਹੀ ਜਿਹੜੀ ਆਪਾਂ ਸਖਤੀ ਨਾਲ ਪੁੱਛਗਿੱਛ ਕੀਤੀ, ਸੋ ਇਸ ਪਾਸੋਂ ਜਿਹੜਾ ਇਹਨੇ ਦੱਸਿਆ ਕਿ ਇਹ ਜਿਹੜੀ ਖੋਹ ਦੀ ਵਾਰਦਾਤ ਹੈ, ਇਹ ਮੈਂ ਪਲਾਨ ਕੀਤੀ ਸੀ, ਇਦਾਂ ਦੀ ਕੋਈ ਘਟਨਾ ਨਹੀਂ ਸੀ ਹੋਈ। ਇਹਨੇ ਸਿਰਫ ਪੈਸੇ ਖਸਕਾਏ ਆ ਔਰ ਆਪਣੇ ਮਫਾਦ ਲਈ ਯੂਜ਼ ਕਰਨੇ ਸੀ।
ਪਿੰਡ ਪਨਿਆੜ ਐਸਆਈ ਸੁਖਦੇਵ ਸਿੰਘ, ਥਾਣਾ ਧਾਰੀਵਾਲ।
ਬੇਸਿਕਲੀ ਇਹ ਕਾਫੀ ਕਰਜ਼ੇ 'ਚ ਫਸਿਆ ਹੋਇਆ। ਸੋ ਇਸ ਲਾਲਚ 'ਚ ਇਹਨੇ ਇਹ ਝੂਠੀ ਇਨਫੋਰਮੇਸ਼ਨ ਫੈਲਾਈ ਔਰ ਪੈਸੇ ਖੁਦ ਹੜਪ ਕਰਨਾ ਚਾਹੁੰਦਾ ਸੀ।
ਐਸਆਈ ਸੁਖਦੇਵ, ਥਾਣਾ ਧਾਰੀਵਾਲ।
ਇਹਨੇ ਜੋ ਪੈਸੇ ਲੁੱਟੇ ਸੀ ਜਾਂ ਲੁੱਟ ਦੀ ਇਹਨੇ ਆਪਣਾ ਸ਼ੋਅ ਕੀਤੇ ਸੀ ਵੀ ਲੁੱਟ ਲਏ ਮੇਰੇ ਕੋਲੋਂ, ਉਹ ਇਸ ਦੇ ਘਰੋਂ ਰਿਕਵਰ ਹੋ ਗਏ, ਇਸ ਦਾ ਫੋਨ ਉਹਦੇ ਘਰੋਂ ਰਿਕਵਰ ਹੋ ਗਿਆ। ਸੋ ਆਪਾਂ ਇਸ ਦੇ ਮਿਸਟਰ ਜਿਹੜਾ ਅਮਿਤ ਕੁਮਾਰ ਹੈ ਦੋਸ਼ੀ, ਇਹਨੂੰ ਅਰੈਸਟ ਚ ਕਰ ਲਈ ਆ ਔਰ ਇਹਨੂੰ ਅੱਜ ਕੋਰਟ 'ਚ ਪੇਸ਼ ਕੀਤਾ ਜਾਵੇਗਾ।
ਅਮਨਦੀਪ ਕੌਰ, ਰਮਨਪ੍ਰੀਤ, ਅੰਮ੍ਰਿਤਸਰ।
ਕਿੰਨੇ ਕੁ ਪੈਸੇ ਸੀ?
ਇੱਕ ਲੱਖ ਸੱਤਰ ਹਜ਼ਾਰ ਦੀ। ਨਹੀਂ, ਇਹਦੇ ਖਿਲਾਫ ਕੋਈ ਮਾਮਲਾ ਦਰਜ ਨਹੀਂ ਹੈ, ਬਸ ਇਹ ਇਹਨੇ ਕਰਜ਼ੇ ਕੁਰਜ਼ੇ ਲਏ, ਉਸ 'ਚ ਫਸਿਆ ਹੋਇਆ ਸੀ।
ਆਏ ਨੀ ਕੋਈ?
ਮੈਂ ਮੁਕੇਰੀਆਂ ਤੋਂ ਆ ਰਿਹਾ ਸੀਗਾ, ਸੇਲਮੈਨੀ ਦਾ ਕੰਮ ਕਰ ਰਿਹਾ ਮੈਂ। ਪੇਮੈਂਟ ਬੰਦੇ ਕੋਲ ਪੇਮੈਂਟ ਲੈਣੀ ਸੀ, ਮਾਲਕ ਕਹਿੰਦਾ ਸੀ ਮੈਨੂੰ ਉੱਥੇ ਫੜਾ ਦੇ। ਉੱਧਰ ਮੈਂ ਪੇਮੈਂਟ ਲੈਣ ਗਿਆ ਵਾਂ, ਉਹਦੇ ਕੋਲ ਪੇਮੈਂਟ ਲੈ ਕੇ ਆ ਰਿਹਾ ਬਸ ਮੁਕੇਰੀਆਂ ਤੋਂ। ਇੱਥੇ ਕਿ ਜੀ ਪਹੁੰਚਿਆ, ਆ ਕੇ ਤੇ ਗੱਡੀ ਅੱਗੇ ਲਾਤੀ ਮੇਰੇ। ਬਲੈਕ ਕਲਰ ਦੀ ਆਲਟੋ ਹੈ। ਹੁਲੀਆ ਠੀਕ ਹੀ, ਯੰਗ ਹੀ ਆ ਮੁੰਡਾ। ਇੱਕ ਸੱਤਰ ਸੇਲਮੈਨੀ ਦਾ ਕੰਮ ਕਰਦਾ ਸਿਗਰਟ ਦਾ ਜੀ। ਇੱਕ ਸਰਦਾਰ, ਇੱਕ ਮੋਨਾ ਹੈ।
ਮੋਨੇ ਸੀ ਜਾਂ ਸੇ?
ਜਿਹੜਾ ਬਾਹਰ ਆਇਆ ਸੀਗਾ ਉਹ ਮੋਨਾ ਸੀਗਾ, ਅੰਦਰ ਜਿਹੜਾ ਬੈਠਾ ਉਹ ਸਰਦਾਰ ਸੀਗਾ।
ਤੇ ਉਹ।
ਪਿਸਟਲ ਸੀਗੀ ਜੀ ਮੇਰੇ ਇੱਥੇ ਰੱਖੀ ਰੱਖੀ ਚ।